ਹੁਣ ਆਪਾਂ ਕਰਾਂਗੇ ਚੈਪਟਰ ਵੀਹ, ਕੋਣ ਕਦੇ ਰੁਕਿਆ ਹੈ। ਫਰਸਟ ਆਪਾਂ ਰੀਡ ਕਰਾਂਗੇ ਚੈਪਟਰ। ਵਤਨ ਮੇਰੇ ਦੀ ਮਿੱਟੀ ਤੇ ਜਦ ਗੋਰਾ ਪਰਛਾਵਾਂ। ਇਹ ਚੈਪਟਰ ਹੈ ਜਦੋਂ ਸਾਡੇ ਭਾਰਤ ਦੇ ਉੱਤੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੇ ਟਾਈਮ, ਜਦੋਂ ਇੱਥੇ ਅੰਗਰੇਜ਼ਾਂ ਦਾ ਰਾਜ ਸੀਗਾ, ਕਿ ਉਸ ਟਾਈਮ ਸਾਡੀ ਮਿੱਟੀ ਦੇ ਉੱਤੇ ਗੋਰਾ ਪਰਛਾਵਾਂ, ਯਾਨੀ ਕਿ ਅੰਗਰੇਜ਼ਾਂ ਦਾ ਕਾਲਾ ਪਰਛਾਵਾਂ ਸੀਗਾ। ਸੀਗੇ ਤਾਂ ਉਹ ਗੋਰੇ, ਬਟ ਉਹਨਾਂ ਦਾ ਪਰਛਾਵਾਂ ਇੱਥੇ ਕਾਲਾ ਸੀ। ਰੁੱਖ ਬੇਗਾਨੇ ਜਾਪਣ ਲੱਗੇ ਤੇ ਮਤਰੇਈਆਂ ਛਾਵਾਂ। ਤੇ ਸਾਨੂੰ ਉਸ ਟਾਈਮ ਜਿਹੜੇ ਸਾਡੇ ਰੁੱਖ ਸੀਗੇ, ਸਾਨੂੰ ਬੇਗਾਨੇ ਜਾਪਣ ਲੱਗ ਪਏ ਸੀ ਤੇ ਉਹਨਾਂ ਦੀਆਂ ਛਾਵਾਂ ਸਾਨੂੰ ਮਤਰੇਈਆਂ ਲੱਗਦੀਆਂ ਸੀ। ਧੁੱਪ ਤਾਂ ਆਖਰ ਧੁੱਪ ਹੁੰਦੀ ਹੈ, ਸਭ ਨੂੰ ਲੱਗੀ। ਧੁੱਪ ਫਿਰ ਵੀ ਧੁੱਪ ਹੀ ਹੁੰਦੀ ਜਿਹੜੀ ਕਿ ਸਾਰਿਆਂ ਨੂੰ ਇੱਕ ਬਰਾਬਰ ਲੱਗਦੀ ਹੈ। ਹਰ ਕੋਈ ਸੋਚਣ ਲੱਗਾ ਹੁਣ ਕਿੱਧਰ ਨੂੰ ਜਾਵਾਂ। ਹਰ ਕੋਈ ਇਸ ਟਾਈਮ ਇਹੀ ਸੋਚ ਰਿਹਾ ਸੀ ਕਿ ਮੈਂ ਹੁਣ ਕਿੱਧਰ ਨੂੰ ਜਾਵਾਂ। ਨਾ ਹੀ ਮੇਰੀ ਆਪਣੀ ਮਿੱਟੀ, ਨਾ ਹੀ ਮੇਰਾ ਆਪਣਾ ਘਰ। ਕਿ ਨਾ ਤਾਂ ਇਹ ਮੇਰੀ ਆਪਣੀ ਮਿੱਟੀ ਹੈ ਤੇ ਨਾ ਹੀ ਇਹ ਮੇਰਾ ਘਰ ਆਪਣਾ ਹੈ। ਕਿਉਂ? ਕਿਉਂਕਿ ਮੈਨੂੰ ਇਹ ਸਾਰੇ ਬੇਗਾਨੇ ਜਾਪਣ ਲੱਗ ਪਏ ਨੇ। ਕਿਸੇ ਬੇਗਾਨੇ ਆ ਮੱਲੀਆਂ, ਕਿਉਂਕਿ ਕਿਸੇ ਬੇਗਾਨੇ ਬੰਦੇ ਨੇ ਇੱਥੇ ਆ ਕੇ ਇਹਨਾਂ ਨੂੰ ਮੱਲ ਲਿਆ ਹੈ, ਯਾਨੀ ਕਿ ਇਹਦੇ ਉੱਤੇ ਆਪਣਾ ਰਾਜ ਕਰ ਲਿਆ। ਜੱਦੀ ਪੁਸ਼ਤੀ ਥਾਵਾਂ, ਜਿਹੜੀਆਂ ਕਿ ਮੇਰੀਆਂ ਜੱਦੀ ਪੁਸ਼ਤੀ ਖਾਨਦਾਨੀ ਥਾਵਾਂ ਸੀ। ਨਾ ਇੱਧਰ ਨਾ ਉੱਧਰ ਮੈਂ ਨਾ ਕੋਈ ਥੋਹ ਟਿਕਾਣਾ। ਨਾ ਮੈਂ ਇੱਧਰ ਦਾ ਰਿਹਾ, ਨਾ ਮੈਂ ਉੱਧਰ ਦਾ ਰਿਹਾ ਤੇ ਨਾ ਹੀ ਮੇਰਾ ਕੋਈ ਪੱਕਾ ਟਿਕਾਣਾ ਹੈ। ਮੌਤ ਤੋਂ ਵੱਡੀ ਗੱਲ ਹੋਵੇ ਜਦ ਗੁੰਮ ਜਾਏ ਸਰਨਾਵਾਂ। ਮੌਤ ਤੋਂ ਵੱਡੀ ਗੱਲ ਇਹੀ ਹੁੰਦੀ ਹੈ ਜਦ ਬੰਦੇ ਦਾ ਸਰਨਾਵਾਂ, ਸਰਨਾਵਾਂ ਮੀਨ ਪਤਾ, ਯਾਨੀ ਕਿ ਥਾਂ ਟਿਕਾਣਾ ਖਤਮ ਹੋ ਜਾਂਦਾ ਹੈ, ਜਿੱਥੇ ਸਾਨੂੰ ਬੇਗਾਨਾ ਜਾਪਣ ਲੱਗ ਪੈਂਦਾ ਹੈ, ਜਦੋਂ ਕਿ ਇੱਥੇ ਸਾਡੇ ਉੱਪਰ ਕੋਈ ਦੂਜਾ ਰਾਜ ਕਰੇ। ਕਿ ਉਹਨਾਂ ਦਾ ਜੀਣ ਵੇ ਲੋਕੋ ਜੋ ਹੱਥੀਂ ਅੱਡੀ ਫਿਰਦੇ। ਕਿ ਉਹਨਾਂ ਦਾ ਜੀਵਨ ਕਿਹੋ ਜਿਹਾ ਹੋਊਗਾ ਜੋ ਦੂਜਿਆਂ ਦੇ ਅੱਗੇ ਮੰਗਦੇ ਫਿਰਦੇ ਹੋਣ, ਯਾਨੀ ਕਿ ਹੱਥ ਅੱਡਦੇ ਫਿਰਦੇ ਹੋਣ। ਪੇਟ ਜਿਨ੍ਹਾਂ ਦੇ ਖਾਲੀ ਖਾਲੀ ਟੁੱਕਰ ਖੋਹ ਲਏ ਕਾਵਾਂ। ਤੇ ਹੁਣ ਉਹਨਾਂ ਦੇ ਪੇਟ ਖਾਲੀ ਨੇ ਤੇ ਟੁੱਕਰ ਜਿਹੜੇ ਹੱਥ 'ਚ ਛੋਟੇ ਛੋਟੇ ਰੋਟੀ ਦੇ ਟੁਕੜੇ ਵੀ ਰਹਿ ਗਏ ਸੀ, ਉਹ ਇੰਝ ਲੱਗ ਰਹੇ ਜਿਵੇਂ ਕਾਵਾਂ ਨੇ ਖੋਹ ਲਏ ਹੋਣ। ਇੱਦਾਂ ਦੀ ਹਾਲਤ ਵਿੱਚ ਫਿਰ ਕੁਝ, ਯਾਨੀ ਕਿ ਇੱਦਾਂ ਦੇ ਹਾਲਾਤ 'ਚ ਫਿਰ ਕੁਝ ਸਿਰਲੱਥ ਅੱਗੇ ਆਈ ਹੈ। ਸਿਰਲੱਥ ਜਿਨ੍ਹਾਂ ਨੇ ਆਪਣੀ ਜਾਨ ਦੀ ਬਾਜੀ ਲਗਾ ਦਿੱਤੀ, ਯਾਨੀ ਕਿ ਸ਼ਹੀਦ ਸੂਰਮੇ। ਆਖਣ ਲੱਗੇ, ਉਹਨਾਂ ਨੇ ਆ ਕੇ ਆਖਿਆ ਕਿ ਰੁੱਖ ਵੀ ਸਾਡੇ ਸਾਡੀਆਂ ਹੀ ਛਾਵਾਂ ਨੇ। ਉਹਨਾਂ ਨੇ ਆ ਕੇ ਆਖਿਆ ਕਿ ਜਿਹੜੇ ਸਾਡੇ ਰੁੱਖ ਨੇ ਤੇ ਇਹੀ ਸਾਡੀਆਂ ਛਾਵਾਂ ਨੇ। ਕਈ ਕਰੋੜਾਂ ਉੱਠ ਤੁਰੇ ਫਿਰ। ਫਿਰ ਇਸ ਤੋਂ ਬਾਅਦ ਕਈ ਕਰੋੜਾਂ ਲੋਕ ਉਹਨਾਂ ਦੇ ਪਿੱਛੇ ਉੱਠ ਫਿਰੇ ਤੁਰੇ, ਉਸ ਪਰਛਾਵੇਂ ਪਿੱਛੇ ਤੇ ਉਸ ਪਰਛਾਵੇਂ ਪਿੱਛੇ। ਅਸੀਂ ਦੇਸ਼ ਦੇ ਸਾਡਾ, ਕਿ ਸਾਡਾ ਸਾਡਾ ਦੇਸ਼ ਸਾਨੂੰ ਵਾਪਸ ਦੇ ਦੇ। ਸਭ ਦਾ ਇੱਕ ਸਰਨਾਮਾ, ਕਿਉਂਕਿ ਸਾਡਾ ਸਾਰਿਆਂ ਦਾ ਸਰਨਾਮਾ, ਯਾਨੀ ਕਿ ਰਹਿਣ ਦੀ ਜਗ੍ਹਾ ਇਹੀ ਹੈ। ਮੈਂ ਵੀ ਸਾਂ, ਤੂੰ ਵੀ ਸੈਂ ਤੇ ਉਹ ਵੀ ਸਾਂ ਤਾਂ ਸੀ, ਯਾਨੀ ਕਿ ਤੂੰ ਵੀ, ਮੈਂ ਤੇ ਉਹ ਸਾਰੇ ਅਸੀਂ ਇਕੱਠੇ ਹੀ ਖੜ੍ਹੇ ਹੋਵਾਂਗੇ। ਪਹਿਨ ਬਸੰਤੀ ਚੋਲੇ ਚੋਲੇ ਉੱਭਰਨ ਲੱਗੀਆਂ ਬਾਵਾਂ। ਤੇ ਉਸ ਟਾਈਮ ਬਸੰਤੀ ਚੋਲੇ, ਜਿਵੇਂ ਕਿ ਤੁਹਾਨੂੰ ਪਤਾ ਹੀ ਹੋਣਾ ਕਿ ਭਗਤ ਸਿੰਘ ਜੀ ਤੇ ਕਈ ਹੋਰ ਸ਼ਹੀਦ, ਕਰਤਾਰ ਸਿੰਘ ਸਰਾਭਾ, ਸਾਰਿਆਂ ਨੇ ਬਸੰਤੀ ਚੋਲੇ ਪਹਿਨ ਕੇ ਆਪਣੀ ਦੇਸ਼ ਦੀ ਮਿੱਟੀ ਨੂੰ ਆਜ਼ਾਦ ਕਰਾਉਣ ਲਈ ਆਪਣੀਆਂ ਬਾਹਾਂ ਉਭਾਰੀਆਂ। ਤੁਸੀਂ ਸਿਆਣੇ ਸਭ ਕੁਝ ਜਾਣੋ ਕੀ ਕੁਝ ਅੱਗੇ ਹੋਇਆ। ਤੁਸੀਂ ਸਾਰੇ ਸਿਆਣੇ ਹੋ ਕਿ ਤੁਹਾਨੂੰ ਪਤਾ ਹੈ ਕਿ ਅੱਗੇ ਕੀ ਕੁਝ ਹੋਇਆ ਹੈ। ਕੌਣ ਕਦੇ ਰੁਕਿਆ ਹੈ ਸਾਹਵੇਂ ਸ਼ੂਕਦਿਆਂ ਦਰਿਆਵਾਂ? ਕਦੇ ਵੀ ਕਿਸੇ ਨੂੰ ਚੱਲਦੇ ਹੋਏ ਦਰਿਆ ਨੂੰ ਕੋਈ ਰੋਕ ਨਹੀਂ ਸਕਦਾ। ਸੋ ਸਟੂਡੈਂਟ, ਆਪਾਂ ਚੈਪਟਰ ਰੀਡ ਕਰ ਚੁੱਕੇ, ਚੈਪਟਰ ਸਮਝ ਚੁੱਕੇ, ਠੀਕ ਹੈ।